ਵਿਕਾਰ ਚਿਤਵਤੇ ਝੂਠੇ ਕਰਤੇ ਆਸ, ਮਨੋਰਥ ਕੋਇ ਨਾ ਪੂਰਿਓ, ਚਾਲੈ ਊਠ ਨਿਰਾਸ। ਕਬੀਰ ਸਾਹਿਬ ਜੀ ਫਰਮਾਨ ਕਰਦੇ ਹਨ, ਕਬੀਰ ਵਿਕਾਰ ਹੈ ਚਿਤਵਤੇ। ਵਿਕਾਰ ਹੈ, ਵਿਕਾਰ ਦਾ ਮਤਲਬ ਹੈ ਵਿਕਾਰ, ਭੈੜੇ ਕਰਮ, ਮਨੁੱਖ ਦੇ ਮੰਦ ਕਰਮ, ਮਨੁੱਖ ਦੇ ਪਾਪ ਗੁਨਾਹ ਜਿਸ ਭਾਵਨਾ ਦੇ ਅੰਦਰ ਰਹਿ ਕੇ ਉਹ ਕਰਦੇ ਉਹਨੂੰ ਵਿਕਾਰ ਕਹਿੰਦੇ ਨੇ। ਚਿਤਵਤੇ ਇਹਦਾ ਮਤਲਬ ਇਹ ਹੈ ਕਿ ਭੈੜੇ ਕੰਮ ਕਰਨ ਦੀਆਂ ਹਮੇਸ਼ਾ ਸੋਚਾਂ ਸੋਚਦਾ, ਚਿਤਵਨਾ ਕਰਦਾ ਰਹਿੰਦਾ। ਤੇ ਝੂਠੇ ਕਰਤੇ ਆਸ, ਝੂਠੇ ਆਸ ਕਰਤੇ ਦਾ ਮਤਲਬ ਹੈ ਕਿ ਉਹਨਾਂ ਪਦਾਰਥਾਂ ਦੀਆਂ ਤਾਂਘਾਂ ਤਾਂਘਦੇ ਨੇ ਜੋ ਨਾਸ਼ਵੰਤ ਨੇ, ਜਿਸ ਨੇ ਇੱਕ ਨਾ ਇੱਕ ਦਿਨ ਜਾਣਾ ਹੈ। ਕਹਿਣ ਲੱਗੇ ਕਿ ਜੋ ਮਨੁੱਖ ਇਸ ਦੁਈ ਵਿੱਚ ਫਸੇ ਹੋਏ ਨੇ, ਇਸ ਸੰਸਾਰਿਕ ਮੰਦ ਕਰਮਾਂ ਵਿੱਚ ਰਹਿ ਕੇ ਪ੍ਰਭੂ ਦਾ ਸਿਮਰਨ ਨਹੀਂ ਕਰਦੇ, ਕਹਿਣ ਲੱਗੇ ਜੋ ਸਦਾ ਭੈੜੇ ਕੰਮ ਕਰਨ ਦੀਆਂ ਸੋਚਾਂ ਸੋਚਦੇ ਨੇ। ਚਿਤਵਤੇ ਇੱਥੇ ਚੇਤੇ ਰੱਖਣਾ, ਕਰਨ ਦਾ ਵੀ ਮਤਲਬ ਨਹੀਂ, ਉਸ ਤੋਂ ਵੀ ਪਿੱਛੇ ਜਿੱਥੇ ਅਜੇ ਇਹ ਜਿਹੜੀ ਸੋਚ ਉਪਜ ਰਹੀ ਹੈ, ਕਿਉਂਕਿ ਸਰੀਰ ਨੇ ਤੇ ਬਾਅਦ ਦੇ ਵਿੱਚ ਹੀ ਕੋਈ ਗੁਨਾਹ ਕਰਨਾ ਹੈ ਨਾ, ਪਹਿਲਾਂ ਤੇ ਗੁਨਾਹ ਦੀ ਜਿਹੜੀ ਸਕੀਮ ਹੈ ਉਹ ਮਗਰੋਂ ਉਹਦੇ ਮਨ ਨੇ, ਭੈੜੇ ਮਨ ਨੇ, ਉਸ ਦੀ ਬੁੱਧੀ ਨੇ, ਉਸ ਦੀ ਮੱਤ ਨੇ ਦੱਸਣੀ ਹੈ ਵੀ ਆਹ ਭੈੜਾ ਕਰਮ ਕਰੀਏ, ਸਰੀਰ ਨੇ ਤੇ ਉਵੇਂ ਆਖੇ ਲੱਗ ਜਾਣਾ। ਚੇਤੇ ਰੱਖਣਾ ਕੇਵਲ ਸੋਚਣ ਨੂੰ ਹੀ। ਕਹਿਣ ਲੱਗੇ ਵੀ ਕਬੀਰ ਵਿਕਾਰੈ ਚਿਤਵਤੇ ਝੂਠੇ ਕਰਤੇ ਆਸ। ਮੰਦ ਕਰਮਾਂ ਦੀਆਂ ਸੋਚਾਂ ਹਰ ਵੇਲੇ ਘਾੜਤਾਂ ਘੜਦੇ ਨੇ ਤੇ ਜੋ ਸਦਾ ਇਹਨਾਂ ਨਾਸ਼ਵੰਤ ਪਦਾਰਥਾਂ ਦੀਆਂ ਤਾਂਘਾਂ ਤਾਂਘਦੇ ਨੇ ਕਿ ਆਹ ਚੀਜ਼ ਜਿਸ ਨੂੰ ਅੰਗਰੇਜ਼ੀ ਵਿੱਚ ਇੱਕ ਲੋਕ ਕਹਿੰਦੇ ਨੇ ਮਟੀਰੀਅਲਿਜ਼ਮ, ਪਦਾਰਥਵਾਦ, ਪਦਾਰਥਾਂ ਦੀ ਤਾਂਘ, ਆਹ ਪਦਾਰਥ ਮਿਲ ਜਾਏ, ਉਹ ਇੱਕ ਮਿਲ ਗਿਆ ਦੂਜੇ ਤੇ ਆਸ ਚਲੀ ਗਈ, ਦੂਜਾ ਮਿਲ ਗਿਆ ਤੀਜੇ ਤੇ, ਤੀਜੀ ਚੀਜ਼ ਮਿਲ ਗਈ ਚੌਥੀ ਤੇ। ਚੇਤੇ ਰੱਖਣਾ ਆਪਣੇ ਅੰਦਰ ਕਿਸੇ ਵੀ ਵਸਤੂ ਦਾ ਖਿਚਾਵ ਤਾਂਘ ਉਨਾ ਚਿਰ ਹੈ ਜਿੰਨਾ ਚਿਰ ਉਹ ਚੀਜ਼ ਦੇ ਉੱਪਰ ਸਾਡਾ ਮਨ ਆਪਣੀ ਮੋਹਰ ਨਹੀਂ ਲਾਉਂਦਾ ਕਿ ਇਹ ਚੀਜ਼ ਸਾਡੀ ਬਣ ਗਈ। ਜਿਸ ਦਿਨ ਤੁਸੀਂ ਉਹ ਚੀਜ਼ ਖਰੀਦ ਕੇ ਆਪਣੇ ਘਰੇ ਲੈ ਆਉਂਦੇ ਹੋ, ਮਨ ਦੇ ਉੱਪਰ ਇੱਕ ਵਾਰੀ ਮੋਹਰ ਲੱਗ ਗਈ, ਉਸ ਤੋਂ ਬਾਅਦ ਮਨ ਉਹਦੀ ਤਾਂਘ ਬਿਲਕੁਲ ਛੱਡ ਦਿੰਦਾ, ਫਿਰ ਅਗਲੀ ਦੀ ਤਾਂਘ ਲੱਗ ਜਾਂਦੀ ਹੈ, ਉਹਦਾ ਚਾਅ ਖਤਮ ਹੀ ਹੈ, ਜਿਹਨੂੰ ਆਪਾਂ ਕਹਿੰਦੇ ਕਿ ਚਾਅ ਹੀ ਖਤਮ ਹੋ ਗਿਆ ਜੀ। ਚਾਰ ਦਿਨ ਕਿਸੇ ਚੀਜ਼ ਦਾ ਆਪਾਂ ਕੋਈ ਚੀਜ਼ ਲੈ ਕੇ ਉਹ ਚਾਰ ਦਿਨ ਕਿੰਨਾ ਚਾਅ ਹੁੰਦਾ ਹੈ, ਉਸ ਤੋਂ ਬਾਅਦ ਉਹ ਸਾਰਾ ਜਿਹੜਾ ਖਤਮ ਹੋ ਜਾਂਦਾ ਹੈ। ਕਬੀਰ ਵਿਕਾਰੈ ਚਿਤਵਤੇ ਝੂਠੇ ਕਰਤੇ ਆਸ। ਅਗਲਾ ਬਚਨ ਹੈ, ਕਹਿਣ ਲੱਗੇ ਮਨੋਰਥ ਕੋਇ ਨਾ ਪੂਰਿਓ। ਮਨੋਰਥ ਦਾ ਮਤਲਬ ਹੈ ਕਿ ਮਨ ਦੀ ਭੱਜ ਦੌੜ, ਮਨੋਰਥ ਮਨ ਦੀ ਉਹ ਆਸ ਜਿਸ ਦੀ ਖਾਤਰ ਦੌੜ ਭੱਜ ਕਰਦੇ ਰਹੇ।
ਕੋਈ ਨਾ ਪੂਰੇ, ਉਹ ਤੇ ਕਹਿਣ ਲੱਗੇ ਪੂਰੇ ਹੋਏ ਨਹੀਂ, ਉਹ ਆਸ ਤਾਂ ਪੂਰੀ, ਆਸਾਂ ਤਾਂ ਪੂਰੀਆਂ ਹੋਈਆਂ ਹੀ ਨਹੀਂ। ਚਾਲੇ ਊਠ ਨਿਰਾਸ, ਫੇਰ ਵੀ ਕਹਿਣ ਲੱਗੇ ਜਾਣ ਲੱਗੇ ਕੋਈ ਨਾ ਕੋਈ ਕਮੀ ਰਹਿ ਹੀ ਗਈ ਵੀ ਆਹ ਵੀ ਕੰਮ ਹੋ ਹੀ ਜਾਂਦਾ ਤੇ ਚੰਗਾ ਸੀ। ਬੰਦਾ ਕਹਿੰਦਾ, ਚੇਤੇ ਰੱਖਣਾ, ਆਪਾਂ ਇੱਕ ਦਿਨ ਪਹਿਲਾਂ ਵੀ ਜ਼ਿਕਰ ਕੀਤੇ, ਮਹਾਂਪੁਰਸ਼ ਸੰਤ ਸਿੰਘ ਮਸਕੀਨ ਜੀ ਇੱਕ ਬਚਨ ਕਹਿੰਦੇ ਸਨ ਕਿ ਲੋੜਾਂ ਫਕੀਰ ਦੀਆਂ ਵੀ ਪੂਰੀਆਂ ਹੋ ਜਾਂਦੀਆਂ ਨੇ ਤੇ ਖੁਆਇਸ਼ਾਂ ਰਾਜਿਆਂ ਦੀਆਂ ਵੀ ਪੂਰੀਆਂ ਨਹੀਂ ਹੁੰਦੀਆਂ। ਰਾਜੇ ਦੀ ਵੀ ਉਹਦੇ ਅੰਦਰ ਵੀ ਕੁਝ ਨਾ ਕੁਝ ਕਮੀ ਰਹਿ ਜਾਂਦੀ ਆ, ਆਹ ਵੀ ਰਾਜ ਜਿੱਤ ਲੈਂਦੇ ਚੰਗਾ ਸੀ, ਇੱਥੇ ਤੱਕ ਵੀ ਆਹ ਚੀਜ਼ ਬਣ ਜਾਂਦੀ ਚੰਗਾ ਸੀ। ਤੇ ਜ਼ਰੂਰਤਾਂ ਜਿਹਦੇ ਕੋਲ ਕੁਝ ਵੀ ਨਹੀਂ ਉਹਦੀਆਂ ਵੀ, ਕਿਉਂਕਿ ਜ਼ਰੂਰਤ ਓਨੀ ਨਹੀਂ ਹੁੰਦੀ। ਮਨੁੱਖ ਦੀ ਕੇਵਲ ਮਨ ਦੀ ਇੱਕ ਭਾਵਨਾ ਹੀ ਚਾਬੀ ਐਸੀ ਰੱਬ ਨੇ ਭਰੀ ਹੈ। ਮਨੋਰਥ ਕੋਈ ਨਾ ਪੂਰਿਓ, ਚਾਲੇ ਉੱਠ ਨਿਰਾਸ਼, ਕਹਿਣ ਲੱਗੇ ਅਖੀਰ ਨੂੰ ਇਹ ਭੱਜ ਨੱਠ ਤਾਂ ਮੁੱਕੀ ਨਹੀਂ, ਨਿਰਾਸ਼ ਹੋ ਕੇ ਇਸ ਦੁਨੀਆ ਤੋਂ ਤੁਰ ਪਿਆ। ਇਸ ਤੋਂ ਅਗਲਾ ਬਚਨ, ਕਬੀਰ ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ, ਇਤ ਉਤ ਕਤੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੈ, ਜੋ ਮਨੁੱਖ ਉਸ ਪਰਮਾਤਮਾ ਦੇ ਸਿਮਰਨ ਵਿੱਚ ਆਪਣੇ ਸਮੇਂ ਨੂੰ ਬਤੀਤ ਕਰਦਾ ਹੈ, ਸੋ ਸੁਖੀਆ ਸੰਸਾਰ, ਉਹ ਇਸ ਸੰਸਾਰ ਦੇ ਅੰਦਰ, ਇਸ ਜਗਤ ਦੇ ਵਿੱਚ ਇੱਕ ਸੁਖੀ ਜੀਵਨ ਬਤੀਤ ਕਰ ਰਿਹਾ ਹੈ। ਪਰਮਾਤਮਾ ਦੀ ਯਾਦ ਵਿੱਚ ਜਿਹੜਾ ਸਮਾਂ ਬੀਤ ਜਾਏ ਉਹ ਸੰਸਾਰ ਦਾ ਸਭ ਤੋਂ ਸੁਖੀ ਸਮਾਂ ਹੈ। ਜਿਵੇਂ ਯਾਦ ਵਿਸਰੀ, ਦੁਨਿਆਵੀ ਕੋਈ ਸੋਚ ਲੱਗੀ, ਚੇਤੇ ਰੱਖਣਾ ਉਸੇ ਟਾਈਮ ਹੀ ਮਨ ਦੇ ਵਿੱਚ ਠੰਡੇ ਤੱਤੇ ਵਿਚਾਰ ਆਉਣੇ ਉਸੇ ਟਾਈਮ ਸ਼ੁਰੂ, ਉਸੇ ਟਾਈਮ ਭਟਕਣਾ ਸ਼ੁਰੂ, ਉਸੇ ਟਾਈਮ ਫਿਕਰਾਂ ਸ਼ੁਰੂ, ਸਾਰਾ ਕੁਝ ਸ਼ੁਰੂ। ਪਰ ਜਿਤਨਾ ਚਲੋ ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਜਿੰਨਾ ਕੁ ਸਮਾਂ ਜੁੜਦਾ ਬੰਦਾ ਓਨਾ ਕੁ ਸਮਾਂ ਤੇ ਸੁੱਖ ਦਾ ਇਹ ਸਾਹ ਆ ਜਾਂਦੇ ਨੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਜੋ ਸਿਮਰਨ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਬਤੀਤ ਕਰਦੇ, ਉਸ ਜਗਤ ਵਿੱਚ, ਸੰਸਾਰ ਵਿੱਚ ਸੁਖੀ ਸਮਾਂ ਬਤੀਤ ਕਰਦੇ। ਤੇ ਨਾਲ ਹੀ ਅਗਲਾ ਬਚਨ ਹੈ, ਇਤ ਉਤ ਕਤੇ ਨਾ ਡੋਲਈ। ਜੋ ਸਿਮਰਨ ਕਰਦੇ ਨਾ, ਇਤ ਦਾ ਮਤਲਬ ਹੈ ਆ ਜਿੱਥੇ ਜਿਸ ਦੁਨੀਆ ਤੇ ਅਸੀਂ ਜੀ ਰਹੇ ਹਾਂ, ਤੇ ਉਤ ਦਾ ਮਤਲਬ ਹੈ ਇਸ ਜਨਮ ਤੋਂ ਪਿੱਛੋਂ ਪਰਲੋਕ ਵਿੱਚ। ਕਤੇ ਨਾ ਡੋਲਈ, ਦੋਨਾਂ ਥਾਵਾਂ ਤੇ। ਫਿਰ ਬੰਦਾ ਮਨੁੱਖ ਕਹਿਣ ਲੱਗੇ ਵਿਕਾਰਾਂ ਦੀ ਆਸ ਦੇ ਕਾਰਨ ਭਟਕਦਾ ਨਹੀਂ। ਕਿਉਂ? ਜਿਸ ਰਾਖੈ ਸਿਰਜਣਹਾਰ, ਕਿਉਂਕਿ ਪਰਮਾਤਮਾ ਆਪ ਉਸ ਨੂੰ ਇਹਨਾਂ ਤੋਂ ਬਚਾਉਂਦਾ, ਇਹਨਾਂ ਵਿਕਾਰਾਂ ਤੋਂ ਬਚਾ ਕੇ ਬਿਨਾਂ ਡੋਲਦਾ ਹੋਇਆ ਉਹ ਬੰਦਾ ਆਪਣੇ ਦੋਨੇ ਜਹਾਨ ਸੁਰਖਰੂ ਕਰ ਲੈਂਦੇ। ਕਈ ਤਾਂ ਆ ਵੀ ਗਵਾ ਬੈਠੇ, ਅਗਲਾ ਵੀ ਗਵਾ ਬੈਠੇ, ਤੇ ਕਈ ਆ ਵੀ ਸਵਾਰ ਬੈਠੇ ਤੇ ਅਗਲਾ ਵੀ ਸਵਰ ਗਿਆ। ਇਸ ਤੋਂ ਅਗਲਾ ਬਚਨ, ਕਬੀਰ ਘਾਣੀ ਪੀੜ ਤੇ ਸਤਿਗੁਰ ਲਿਏ ਛਡਾਏ, ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਏ। ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ ਘਾਣੀ ਪੀੜ ਤੇ, ਘਾਣੀ ਪੀੜਨ ਦਾ ਸਮਝਦੇ ਹੋ ਨਾ, ਜਿਵੇਂ ਜਦੋਂ ਸਰੋਂ ਕਢਾਉਣ ਜਾਂਦੇ ਹਾਂ ਆਪਾਂ ਤੇ ਉੱਥੇ ਕੋਹਲੂ ਦੇ ਵਿੱਚ ਜਦੋਂ ਪੀੜੀ ਜਾਂਦੀ ਉਹ ਸਰੋਂ, ਉਸ ਨੂੰ ਪੀਸਦੇ ਨੇ, ਉਹਦਾ ਵਿੱਚੋਂ ਤੇਲ ਨਿਕਲਦਾ ਹੈ, ਉਹਨੂੰ ਕਹਿੰਦੇ ਨੇ ਘਾਣੀ ਪੀੜਨਾ। ਘਾਣੀ ਘਾਣੀ ਸ਼ਬਦ ਚਲੋ ਪੁਰਾਣੇ ਟਾਈਮ 'ਚ ਜ਼ਿਆਦਾ ਵਰਤਦੇ ਸੀ। ਇੱਕ ਘਾਣੀ ਉਹ ਵੀ ਹੁੰਦੀ ਸੀ ਜਿਹੜਾ ਜਦੋਂ ਘਰਾਂ ਨੂੰ ਲਿਪਦੇ ਸੀ, ਕੰਧਾਂ ਵਗੈਰਾ ਲਿਪਦੇ ਸੀ ਜਾਂ ਪੋਚਾ ਥੱਲੇ ਲਪਾਈ ਕਰਦੇ ਸੀ, ਉਹ ਪਹਿਲਾਂ ਸਾਰੇ ਨੂੰ ਇਕੱਠਾ ਕਰਕੇ ਉਹਦੇ ਵਿੱਚ ਮਿੱਟੀ, ਗੋਬਰ, ਤੂੜੀ ਇਹਨਾਂ ਚੀਜ਼ਾਂ ਨੂੰ ਪਾ ਕੇ ਤੇ ਉਹਨਾਂ ਨੂੰ ਲੱਤਾਂ ਨਾਲ ਚੰਗੀ ਤਰ੍ਹਾਂ ਦਾ ਪੇਸਟ ਬਣਾਇਆ ਜਾਂਦਾ ਸੀ। ਉਹਨੂੰ ਵੀ ਪਹਿਲਾਂ ਘਾਣੀ ਕਹਿ ਦਿੰਦੇ ਹੁੰਦੇ ਸੀ ਵੀ ਇਹ ਘਾਣੀ, ਇਹ ਘਾਣੀ ਸ਼ਬਦ ਹੈ, ਕਬੀਰ ਘਾਣੀ ਪੀੜ ਤੇ। ਇੱਥੇ ਜਿਹੜਾ ਕੋਹਲੂ ਵਾਲੇ ਘਾਣੀ ਦੀ ਵੈਸੇ ਗੱਲ ਚੱਲ ਰਹੀ ਹੈ। ਕਹਿਣ ਲੱਗੇ ਜਿਵੇਂ ਸਰੋਂ ਜਿਹੜੀ ਹੁੰਦੀ ਹੈ ਉਹ ਘਾਣੀ ਦੇ ਵਿੱਚ, ਕੋਹਲੂ ਦੇ ਵਿੱਚ ਪੀੜੀ ਜਾਂਦੀ ਹੈ, ਸਤਿਗੁਰ ਲੀਏ ਛਡਾਏ। ਕਹਿਣ ਲੱਗੇ ਬੰਦਾ ਨਾ ਇਹਨਾਂ ਦੁਨੀਆ ਦੇ ਵਿਕਾਰਾਂ ਦੇ ਵਿੱਚ ਇਸ ਤਰ੍ਹਾਂ ਪੀਸਿਆ ਪਿਆ ਜਿੱਦਾਂ ਸਰੋਂ ਦਾ ਸਰੋਂ ਕੋਹਲੂ ਦੇ ਵਿੱਚ ਪੀੜ ਹੋ ਰਹੀ ਹੈ, ਪੀਸਿਆ ਪਿਆ ਬੰਦਾ ਜੀ ਚਾਰ ਚੁਫੇਰਿਓਂ। ਕਹਿਣ ਲੱਗੇ ਘਾਣੀ ਪੀੜ ਤੇ, ਅਸੀਂ ਤੇ ਕਹਿਣ ਲੱਗੇ ਇਸ ਘਾਣੀ ਦੇ ਵਿੱਚ ਪੀੜ ਹੋ ਰਹੇ ਸੀ, ਪਰ ਸ਼ੁਕਰ ਹੈ ਸਤਿਗੁਰ ਲੀਏ ਛਡਾਏ, ਸੱਚੇ ਗੁਰੂ ਦੇ ਸ਼ਰਨ ਪੈ ਗਏ, ਉਹਨੇ ਬਚਾ ਲਈ। ਠੰਡ ਠੰਡ ਕਲ ਤਾਤੀ ਠਾਂਡਾ ਹਰਨਾਉ, ਸੁਖਮਨੀ ਸਾਹਿਬ, ਕਲ ਤਾਤੀ ਠਾਂਡਾ ਹਰਨਾਉ, ਵਰਦੀ ਤਾਂ ਅੱਗ ਪਈ ਸੀ, ਸ਼ੁਕਰ ਆ ਅੰਮ੍ਰਿਤ ਦੇ ਛੱਟੇ ਪਏ, ਝਿਮ ਝਿਮ ਅੰਮ੍ਰਿਤ ਵਰਸਦਾ, ਬੋਲਾਇਆ ਬੋਲੀ ਖਸਮ ਦਾ। ਕਹਿਣ ਲੱਗੇ ਕਿ ਉਸ ਪਰਮਾਤਮਾ ਦੇ ਅੰਮ੍ਰਿਤਮਈ ਛਿੱਟਿਆਂ ਨੇ ਬਲਦੀ ਸੜਦੀ ਇਸ ਅੱਗ ਤੋਂ ਬਚਾਇਆ। ਅਗਲਾ ਬਚਨ ਹੈ ਪਰਾ ਪੂਰਬਲੀ ਭਾਵਨੀ। ਪਰਾ ਪੂਰਬਲੀ ਦਾ ਹੁੰਦਾ ਕਿ ਪਿਛਲੇ ਜਨਮਾਂ ਦੀ ਭਾਵਨੀ ਦਾ ਮਤਲਬ ਹੈ ਸ਼ਰਧਾ ਪਿਆਰ ਦੇ ਕਰਕੇ ਪ੍ਰਭੂ ਚਰਨਾਂ ਵਿੱਚ ਉਹਨਾਂ ਦਾ ਪਿਆਰ ਜੋ ਧੁਰ ਤੋਂ ਤੁਰਿਆ ਆ ਰਿਹਾ ਸੀ, ਪਰ ਜੋ ਇਹਨਾਂ ਵਿਕਾਰਾਂ ਤੇ ਆਸਾਂ ਹੇਠ ਨੱਪਿਆ ਗਿਆ ਸੀ, ਉਹ ਸਿਮਰਨ ਦੀ ਬਰਕਤ ਤੇ ਸਤਿਗੁਰ ਦੀ ਮਿਹਰ ਨਾਲ ਮੁੜ ਕੇ ਹਿਰਦੇ ਵਿੱਚ ਫਿਰ ਤੋਂ ਚਮਕ ਪਿਆ। ਕਹਿਣ ਲੱਗੇ ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਏ। ਅਸਲ ਦੇ ਵਿੱਚ ਨਾ ਇਹ ਜਿਹੜਾ ਸਿਮਰਨ ਦਾ ਜਿਹੜਾ ਇਹ ਬੀਜ ਹੈ, ਹਰ ਇੱਕ ਮਨੁੱਖ ਦੇ ਅੰਦਰ ਇਹ ਬੀਜ ਪਰਾ ਪੁਰਬਲਾ ਅੰਕੁਰ ਜਾਗਿਆ, ਜਿਸ ਨੂੰ ਕਹਿੰਦੇ ਅੰਕੁਰ, ਇਹ ਫੁੱਟਦਾ ਹੈ। ਜਦੋਂ ਮਨੁੱਖ ਇਹਨੂੰ ਸਿਮਰਨ ਦਾ ਪਾਣੀ ਦਿੰਦਾ ਹੈ, ਇਹ ਅੰਦਰੋਂ ਇਹ ਜਿਹੜਾ ਪੌਦਾ ਹੈ ਭਗਤੀ ਦਾ, ਇਹ ਫੁੱਟਦਾ ਹੈ। ਪਰ ਪਾਣੀ ਕਿਸੇ ਨੇ ਨਹੀਂ ਦਿੱਤਾ, ਇਹ ਵੈਸੇ ਹੀ, ਪਰ ਇਹ ਕਿਤੇ ਜਾਂਦਾ ਨਹੀਂ, ਇਹ ਹੈ ਬੀਜ ਅੰਦਰ ਹੀ। ਮਨੁੱਖ ਦੇ ਅੰਦਰ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਹਰ ਰੰਗ ਮਾਣ। ਕੋਈ ਮਨੁੱਖ ਤੋਂ ਬਾਹਰ ਨਹੀਂ, ਪ੍ਰਮਾਤਮਾ ਮਨੁੱਖ ਤੇ ਸਰੀਰ ਤੋਂ ਬਾਹਰ ਨਹੀਂ ਰਹਿੰਦਾ, ਬਾਹਰ ਵੀ ਹੈ ਤੇ ਅੰਦਰ ਵੀ ਹੈ। ਪਰ ਜਿਹੜਾ ਬੰਦਾ ਇਸ ਨੂੰ ਪ੍ਰਗਟ ਕਰ ਲਵੇ ਜੀ, ਹੁਣ ਇੱਕ ਅਗਨ ਹੈ, ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮਹਿ ਘੀਆ।
ਉਹਦੇ ਵਿੱਚ ਸੋਰਠ ਰਾਗ ਦੇ ਵਿੱਚ ਸਤਿਗੁਰ ਪੰਚਮ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜਿਵੇਂ ਕਹਿਣ ਲੱਗੇ ਵੀ ਲੱਕੜ ਦੇ ਵਿੱਚ ਅੱਗ ਹੁੰਦੀ ਹੈ, ਉਸ ਲੱਕੜ ਨੂੰ ਬਾਹਰੋਂ ਇੱਕ ਤੀਲੀ ਦੀ ਸ਼ੋਅ ਲਾ ਕੇ ਉਹਨੂੰ ਜਾਗ ਲਾਉਣਾ ਪੈਂਦਾ। ਉਸ ਤੋਂ ਬਾਅਦ ਉਹ ਤੀਲੀ ਨੂੰ ਭਾਵੇਂ ਬੁਝਾ ਦਿਓ, ਫਿਰ ਉਹ ਲੱਕੜ ਦੇ ਅੰਦਰਲੀ ਅੱਗ ਜਾਗ ਪੈਂਦੀ ਹੈ। ਆ ਲੱਕੜ ਦੇ ਅੰਦਰ ਹੀ ਸੀ ਅੱਗ। ਜਿਵੇਂ ਦੁੱਧ ਦੇ ਅੰਦਰ ਸਾਰਾ ਹੁਣ ਦੁੱਧ ਦਾ ਭਰਿਆ ਪਿਆ ਕੋਈ ਬਰਤਨ, ਉਹਦੇ ਸਾਰੇ ਦੇ ਵਿੱਚ ਘਿਓ ਹੈ, ਪਰ ਉਹਨੂੰ ਜੇ ਰਿੜਕਾਂਗੇ ਨਾ ਕੋਈ ਵਿਧੀ ਬਣਾ ਕੇ, ਉਹ ਦਿਖਾਈ ਨਹੀਂ ਦੇਗਾ, ਪਰ ਹੈ ਜ਼ਰੂਰ। ਕਹਿਣ ਲੱਗੇ ਪਰਾ ਪੁਰਬਲੀ ਭਾਵਨੀ ਪ੍ਰਗਟ ਹੋਈ ਆਏ। ਇਸੇ ਤਰ੍ਹਾਂ ਸੀ ਤਾਂ ਉਹ ਰਚਿਆ ਹੋਇਆ, ਪਰ ਸ਼ੁਕਰ ਆ ਹੁਣ ਸਿਮਰਨ ਦੀ ਮਿਹਰ ਬਰਕਤ ਦੇ ਨਾਲ ਉਹ ਅੰਦਰੋਂ ਭਗਤੀ ਦਾ ਬੂਟਾ ਪ੍ਰਗਟ ਵੀ ਹੋਇਆ, ਪੈਦਾ ਵੀ ਹੋਇਆ। ਇੱਕ ਸ਼ਲੋਕ ਨਾਲ ਆਪਾਂ ਹੋਰ ਜੁੜ ਲਈਏ। ਕਬੀਰ ਟਾਲੇ ਟੋਲੇ ਦਿਨ ਗਿਆ, ਵਿਆਜ ਬਢੰਤੋ ਜਾਏ, ਨਾ ਹਰ ਭਜਿਓ ਨਾ ਖਤ ਫਟਿਓ, ਕਾਲ ਪਹੁੰਚੋ ਆਏ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਕਬੀਰ ਟਾਲੇ ਟੋਲੇ ਦਿਨ ਗਿਆ, ਟਾਲ ਮਟੋਲ ਕਰਦਿਆਂ ਦਿਨ ਟੱਪ ਗਿਆ ਜੀ। ਵਿਆਜ ਬੜੰਤੋ ਜਾਏ। ਪਰ ਇੱਕ ਗੱਲ ਚੇਤੇ ਰੱਖੀ, ਜੋ ਮਨੁੱਖ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦੇ, ਉਹਨਾਂ ਦੇ ਕੀਤੇ ਹੋਏ ਪਾਪਾਂ ਤੇ ਬਣਾਈਆਂ ਹੋਈਆਂ ਆਸਾਂ ਦੇ ਕਾਰਨ ਸਿਮਰਨ ਵੱਲੋਂ ਇਹ ਜਿਹੜਾ ਅੱਜ ਭਲਕ ਅੱਜ ਭਲਕ ਬੰਦਾ ਕਰਦਾ ਨਾ ਵੀ ਚਲੋ ਆਹ ਕੰਮ ਪਹਿਲਾਂ ਕਰ ਆਵਾਂ, ਫੇਰ ਇੱਧਰ ਨਾਮ ਜਪਣ ਵਾਲੇ ਪਾਸੇ ਜਾਵਾਂਗਾ, ਫੇਰ ਗੁਰੂ ਦੀ ਗੱਲ ਸੁਣਾਂਗਾ। ਚੇਤੇ ਰੱਖਣਾ, ਫਿਰ ਗੁਰੂ ਦੀ ਗੱਲ ਤਾਂ ਸੁਣਦਾ ਨਹੀਂ, ਕੇਵਲ ਤੇ ਕੇਵਲ ਇੱਧਰ ਹੀ ਲੱਗ ਜਾਂਦਾ ਹੈ। ਟਾਲੇ ਟੋਲੇ ਕਰਦਿਆਂ ਦਿਨ ਗਵਾਈ ਜਾਂਦਾ, ਅੱਜ ਭਲਕ ਕਰਦਿਆਂ ਉਹਨਾਂ ਦੀ ਉਮਰ ਦਾ ਸਮਾਂ ਗੁਜ਼ਰਦਾ ਜਾਂਦਾ ਹੈ ਤੇ ਵਿਕਾਰਾਂ ਤੇ ਆਸਾਂ ਦਾ ਵਿਆਜ ਵੱਧਦਾ ਤੁਰਿਆ ਜਾਂਦਾ ਹੈ। ਇਹ ਹੋਰ ਵੱਧਦੀਆਂ ਜਾਂਦੀਆਂ ਨੇ, ਲੋੜਾਂ ਹੋਰ ਵਧੀ ਜਾਂਦੀਆਂ ਨੇ। ਵਿਆਜ ਬੜੰਤੋ ਜਾਏ, ਬੰਦਾ ਹੋਰ ਜ਼ਿਆਦਾ ਪਾਪ ਹੋਰ ਵਧੀ ਜਾਂਦੇ ਨੇ, ਉਹਨਾਂ ਨੂੰ ਲਾਹੁਣ ਦਾ ਤੇ ਸਮਾਂ ਨਹੀਂ ਮਿਲਿਆ। ਵਿਆਜ ਬੜੰਤੋ ਜੇ ਜਿਵੇਂ ਵਿਆਜ ਵੱਧਦਾ ਦਿਨੋਂ ਦਿਨ, ਇਸੇ ਤਰ੍ਹਾਂ ਮਨੁੱਖ ਦੇ ਅੰਦਰਲੇ ਪਾਪ ਵੀ ਵੱਧਦੇ ਜਾਂਦੇ ਨੇ। ਅਗਲਾ ਬਚਨ ਹੈ, ਨਾ ਹਰ ਭਜਿਓ, ਨਾ ਤਾਂ ਸਿਮਰਨ ਹੀ ਕੀਤਾ, ਬਸ ਦਿਨ ਗਵਾ ਲਏ, ਆ ਆਹ ਕੰਮ ਕਰ ਲਈਏ ਜੀ। ਫੇਰ ਅੰਮ੍ਰਿਤ ਛਕਣ ਦੀ ਕਈ ਵਾਰੀ ਕਹਿੰਦੇ ਨਹੀਂ ਜੀ, ਅਜੇ ਬੱਚਿਆਂ ਦੀ ਸ਼ਾਦੀਆਂ ਕਰਨੀਆਂ ਨੇ। ਚੇਤੇ ਰੱਖਣਾ, ਅੰਮ੍ਰਿਤ ਤੋਂ ਬਾਅਦ ਅਸਲ ਜੀਵਨ ਸ਼ੁਰੂ ਹੁੰਦਾ ਇੱਕ ਗੁਰਸਿੱਖ ਦਾ। ਅੰਮ੍ਰਿਤ ਤੋਂ ਬਾਅਦ ਜੇ ਸਿੱਖ ਧਰਮ ਦੇ ਵਿੱਚ ਆਪਾਂ ਜਨਮ ਲਿਆ ਤੇ ਹਰ ਇੱਕ ਗੁਰਸਿੱਖ ਦਾ ਇਹ ਫਰਜ਼ ਹੈ ਕਿ ਉਹ ਅੰਮ੍ਰਿਤ ਜਦੋਂ ਉਹ ਆਪਣੀ ਸੁਰਤ ਸੰਭਾਲਦੇ ਉਦੋਂ ਛਕ ਲੇ। ਤੇ ਜਿਹੜਾ ਬੰਦਾ ਅਜੇ ਕਹਿ ਰਿਹਾ ਕਿ ਅਜੇ ਬੱਚਿਆਂ ਦੀਆਂ ਸ਼ਾਦੀਆਂ ਕਰਕੇ ਫੇਰ ਛਕਾਂਗੇ ਅੰਮ੍ਰਿਤ, ਤੇ ਸਾਰਾ ਕੁਛ ਖਾ ਪੀ ਕੇ ਤੇ ਉਹ ਜੇ ਜਿਸ ਪਰਮਾਤਮਾ ਦਾ ਅੰਮ੍ਰਿਤ ਛਕ ਰਹੇ ਆ ਉਹ ਵੀ ਦੇਖ ਰਿਹਾ ਸਾਰਾ ਕੁਝ ਵੀ ਇਹ ਬੰਦੇ ਨੇ ਕਿਸ ਵੇਲੇ ਜਾ ਕੇ ਛਕਿਆ।
ਤੇ ਇਹ ਇਹਦਾ ਕੋਈ ਵੈਸੇ ਜ਼ਰੂਰੀ ਨਹੀਂ, ਚਲੋ ਕਿਸੇ ਟਾਈਮ ਵੀ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੇ ਅੰਦਰ ਬਾਹਠ ਸਾਲ ਦੀ ਉਮਰ ਤੋਂ ਬਾਅਦ ਕਿਤੇ ਅੰਦਰ ਜੋਤ ਜਗੀ, ਬਾਰਾਂ ਸਾਲ ਫਿਰ ਉਹਨਾਂ ਨੇ ਸੇਵਾ ਕੀਤੀ, ਚੁਹੱਤਰ ਸਾਲ ਦੀ ਉਮਰ 'ਚ ਉਹਨਾਂ ਨੂੰ ਗੁਰਤਾ ਗੱਦੀ ਮਿਲੀ, ਚੁਰਾਨਵੇਂ ਸਾਲ ਦੀ ਉਮਰ ਤੱਕ ਵੀਹ ਸਾਲ ਉਹਨਾਂ ਨੇ ਗੁਰਤਾ ਗੱਦੀ ਦਾ ਜਿਹੜਾ ਹੈ ਉਹਨਾਂ ਨੇ ਸੇਵਾ ਨਿਭਾਈ। ਤੇ ਉਸ ਤੋਂ ਬਾਅਦ ਉਹਨਾਂ ਨੇ ਬਾ ਕਿੰਨੀਆਂ ਗੁਰੂ ਗੁਰਬਾਣੀ ਦੀਆਂ ਕਿੰਨੀਆਂ ਬਾਣੀਆਂ, ਕਿੰਨੇ ਰਾਗਾਂ ਵਿੱਚ ਬਾਣੀ ਦਰਜ ਕੀਤੀ। ਹਾਲਾਂਕਿ ਆਪਾਂ ਆਨੰਦ ਸਾਹਿਬ ਦਾ ਜਿਹੜਾ ਪਾਠ ਕਰਦੇ ਹਾਂ ਵੀ ਤੀਸਰੇ ਪਾਤਸ਼ਾਹ ਜੀਆਂ ਦਾ ਉਚਾਰਨ ਕੀਤਾ ਹੈ। ਚੇਤੇ ਰੱਖਣਾ ਇਹ ਵੀ ਚਲੋ ਇਹ ਕੋਈ ਬੱਝਾ ਨਹੀਂ, ਲੇਕਿਨ ਨਾ ਹਰ ਭਜਿਓ ਨਾ ਖੱਤ ਫਟਿਓ, ਇਹ ਗੱਲ ਚੱਲ ਰਹੀ ਹੈ ਕਿ ਟਾਲੇ ਟੋਲੇ ਦਿਨ ਗਿਆ, ਟਾਲਦਾ ਜਾਂਦਾ ਬੰਦਾ ਵੀ ਅਜੇ ਰੋਕੇ, ਤੇ ਵਿਆਜ ਬੜੰਤੋ ਜਾਏ ਪਾਪ ਵੱਧ ਗਏ, ਨਾ ਹਰ ਭਜਿਓ, ਨਾ ਤਾਂ ਪ੍ਰਮਾਤਮਾ ਦਾ ਸਿਮਰਨ ਕੀਤਾ, ਨਾ ਖੱਤ ਫਟਿਓ, ਤੇ ਨਾ ਉਸ ਉਹ ਲੇਖਾ ਹੀ ਮੁੱਕਿਆ ਵੀ ਜਿਹਦੇ ਵਿੱਚ ਮਨੁੱਖ ਦੇ ਜਿਹਦੇ ਵਿੱਚ ਮਨੁੱਖ ਦਾ ਅਖੀਰਲਾ ਦਿਨ ਲਿਖਿਆ, ਨਾ ਨਾ ਤਾਂ ਹੁਣ ਮੌਤ ਉਹਨੂੰ ਟਲੀ, ਉਹ ਤੇ ਜਿਹੜਾ ਜਿਹੜੀ ਚਿੱਠੀ ਰੱਬ ਨੇ ਲਿਖ ਦਿੱਤੀ ਉਹ ਤਾਂ ਨਹੀਂ ਪਾਟਦੀ, ਉਹ ਤਾਂ ਪੂਰੀ ਹੋ ਕੇ ਰਹੇਗੀ। ਨਾ ਹਰ ਭਜਿਓ ਨਾ ਖੱਤ ਫਟਿਓ, ਕਾਲ ਪਹੁੰਚੋ ਆਏ, ਤੇ ਅਖੀਰ ਨੂੰ ਉਹ ਮੌਤ ਆਣ ਖਲੋਂਦੀ ਹੈ ਤੇ ਬੰਦਾ ਕਹਿੰਦਾ ਹੁਣ ਤੇ ਮਗਰ ਦਿਨ ਹੀ ਨਹੀਂ ਬਚੇ, ਬਸ ਦਿਨ ਸਾਰੇ ਬਤੀਤ ਹੋ ਗਏ, ਖਤਮ ਹੋ ਗਏ, ਤੇ ਬਾਅਦ ਦੇ ਵਿੱਚ ਬਚਿਆ ਕੁਝ ਨਾ। ਇਸ ਕਰਕੇ ਹਰ ਜਪਤਿਆਂ ਖਿਨ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕੇ ਨਾ ਆਵੇ ਰਾਮ। ਹਰ ਇੱਕ ਸਵਾਸ ਨਾਲ ਕੋਸ਼ਿਸ਼ ਕਰੀਏ ਉਸ ਪ੍ਰਮਾਤਮਾ ਨੂੰ ਯਾਦ ਕਰਕੇ, ਸਿਮਰਨ ਵਿੱਚ ਉਸ ਦਾ ਸ਼ੁਕਰ ਕਰਕੇ ਆਪਣੇ ਆਪਾਂ ਸਮੇਂ ਨੂੰ ਬਤੀਤ ਕਰੀਏ ਵੱਧ ਤੋਂ ਵੱਧ। ਸੋ ਇੰਨੀਆਂ ਬੇਨਤੀ।